ਸੈਕਟਰੀ, ਉਹ ਵੀ ਪਹੁੰਚੇ ਹਨ। ਗੁਰਦੇਵ ਸਿੰਘ ਸੱਧੇਵਾਲੀਆ ਟੋਰਾਂਟੋ ਕੈਨੇਡਾ ਤੋਂ ਪਹੁੰਚੇ ਹਨ। ਰਣਜੀਤ ਸਿੰਘ ਖਾਲਸਾ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਸੁਸਾਇਟੀ ਐਬਸਫੋਰਡ ਤੋਂ ਪਹੁੰਚੇ ਹਨ। ਸਰਦਾਰ ਜਸਵਿੰਦਰ ਸਿੰਘ, ਸੈਕਟਰੀ, ਗੁਰਦੁਆਰਾ ਸਿੰਘ ਸਭਾ ਸਰੀ ਕੈਨੇਡਾ ਤੋਂ ਆਏ ਹਨ। ਈਸ਼ਰ ਸਿੰਘ ਗਰਚਾ ਡਾਕਟਰ ਅੰਬੇਦਕਰ ਫਾਊਂਡੇਸ਼ਨ ਤੋਂ, ਸਿੱਖ ਫਾਊਂਡੇਸ਼ਨ ਤੋਂ ਆਏ ਹਨ। ਸ਼ਰਨਜੀਤ ਸਿੰਘ ਸ਼ਗਲਾਨੀ ਗੁਰਦੁਆਰਾ ਸਿੰਘ ਸਭਾ ਰੈਂਟਨ ਤੋਂ ਪਹੁੰਚ ਰਹੇ ਹਨ। ਜਸਵਿੰਦਰ ਸਿੰਘ ਬੋਥਲ ਗੁਰਦੁਆਰਾ ਸਿੱਖ ਸੈਂਟਰ ਆਫ ਸਿਆਟਲ ਤੋਂ ਪਹੁੰਚ ਰਹੇ ਹਨ। ਮਨਜੀਤ ਸਿੰਘ ਧਾਲੀਵਾਲ ਗੁਰਦੁਆਰਾ ਲਿੰਡਨ ਸਾਹਿਬ ਤੋਂ ਆਏ ਹਨ। ਗਿਆਨੀ ਸਰਵਣ ਸਿੰਘ ਜੀ ਸਰੀ ਕੈਨੇਡਾ ਤੋਂ ਆਏ ਹਨ, ਜੋ ਸਿੱਖ ਸਟੱਡੀ ਵੀ ਕਰਾਉਂਦੇ ਹਨ ਬੱਚਿਆਂ ਨੂੰ। ਗੁਰਨੇਕ ਸਿੰਘ ਬਾਗੜੀ ਫਰੈਜ਼ਨੋ ਤੋਂ ਆਏ ਹਨ। ਹਰਪਾਲ ਸਿੰਘ ਸਪਰਾ ਗੁਰਦੁਆਰਾ ਤੇਗ ਬਹਾਦਰ ਕੈਂਟ ਤੋਂ ਆਏ ਹਨ। ਸਰਦਾਰ ਅਜੀਤ ਸਿੰਘ ਬਾਜ ਰੇਡੀਓ ਸ਼ੇਰੇ ਪੰਜਾਬ ਦੇ ਮਾਲਕ, ਉਹ ਵੀ ਪਹੁੰਚ ਚੁੱਕੇ ਹਨ। ਅਮਰਪਾਲ ਸਿੰਘ ਸਾਬਕਾ ਸਿੰਘ ਸਾਹਿਬ ਅਨੰਦਪੁਰ ਸਾਹਿਬ, ਉਹ ਵੀ ਪਹੁੰਚ ਚੁੱਕੇ ਹਨ, ਪਰ ਦਾਖਲ ਨਹੀਂ ਹੋਏ। ਜਸਵੰਤ ਸਿੰਘ ਹੋਠੀ, ਪ੍ਰਧਾਨ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਸੈਨ ਤੋਂ, ਉਹ ਵੀ ਪਹੁੰਚੇ ਹਨ। ਇਸ ਦੇ ਵਿੱਚ ਵਿਸ਼ੇਸ਼ ਜੋ ਸਾਡੇ ਮਹਿਮਾਨ ਹਨ, ਭਾਈ ਪੰਥ ਫਰੀਦ ਸਿੰਘ ਜੀ ਖਾਲਸਾ, ਉਹ ਵੀ ਸੰਗਤਾਂ ਦੇ ਵਿੱਚ ਪਹੁੰਚੇ ਨਹੀਂ, ਪਹੁੰਚਣ ਵਾਲੇ ਹੋਣਗੇ। ਇਸ ਤੋਂ ਇਲਾਵਾ ਇਹਨਾਂ ਸੰਸਥਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ Nanakshahi Calendar ਨੂੰ ਪ੍ਰਵਾਨ ਕਰ ਲਿਆ ਹੈ। American Gurdwara Prabandhak Committee, Sikh Youth of America, World Sikh Federation, Tiger Jatha U K, Guru Granth Prachar Mission of U K, Shiromani Akali Dal Mann ਉੱਤਰੀ America, Singh Sabha International, Missionary Circle California, International Sikh Awareness Society, Canadian Sikh Studies and Teaching Society Vancouver, Baba Banda Singh Bahadur Society B C, Sarka ਜਥੇਬੰਦੀ ਨਿਊ ਜਰਸੀ, ਗੁਰਸਿੱਖ ਫੈਮਿਲੀ ਕਲੱਬ ਫਰੀਦਾਬਾਦ, ਯੰਗ ਸਿੱਖ ਐਸੋਸੀਏਸ਼ਨ ਫਰੀਦਾਬਾਦ, ਗੁਰਮਤਿ ਸੋਧਕ ਦੁਰਮਤ ਲਹਿਰ ਦੁਰਮਤ ਲਹਿਰ, ਖਾਲਸਾ ਨਾਰੀ ਮੰਚ ਫਰੀਦਾਬਾਦ, ਸ਼੍ਰੋਮਣੀ ਸਿੱਖ ਸਮਾਜ ਇੰਟਰਨੈਸ਼ਨਲ, ਕੈਲਗਰੀ ਸਿੱਖ ਫੈਡਰੇਸ਼ਨ, ਗੁਰਦੁਆਰਾ ਪ੍ਰਚਾਰ ਕੌਂਸਲ ਲੁਧਿਆਣਾ।
ਇਸ ਤੋਂ ਇਲਾਵਾ ਹੋਰ ਵੀ ਬਹੁਤ ਸੰਗਤਾਂ ਆਈਆਂ ਹਨ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋ ਸਕਦਾ ਹੈ ਕਿਸੇ ਦਾ ਨਾਂ ਇਸ ਦੇ ਵਿੱਚ ਨਾ ਬੋਲਿਆ ਜਾ ਸਕੇ ਜਾਂ ਮਿਸ ਹੋ ਜਾਵੇ, ਉਹ ਸਾਧ ਸੰਗਤ ਜੀ ਆਪ ਕਿਸੇ ਨੁਮਾਇੰਦੇ ਨੂੰ ਭੇਜ ਦੇਣ ਤਾਂ ਕਿ ਉਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਜਾ ਸਕੇ। ਸਾਧ ਸੰਗਤ ਜੀ, ਇੱਕ ਬੇਨਤੀ ਇਹ ਹੈ, ਜਦੋਂ ਵੀ ਕੋਈ ਸਪੀਕਰ ਬੋਲ ਰਿਹਾ ਹੈ ਜਾਂ ਭਾਈ ਸਾਹਿਬ ਵੀ ਕੋਈ ਵੀ ਬੋਲੇ, ਉਸ ਵੇਲੇ ਜੇ ਕਿਸੇ ਨੇ ਕੋਈ ਸੁਝਾਅ ਹੈ ਜਾਂ ਕਿਸੇ ਦਾ ਕੋਈ ਕੁਐਸਚਨ ਹੈ, ਸਾਧ ਸੰਗਤ ਵਿੱਚ ਬੋਲਣਾ ਉਚਿਤ ਨਹੀਂ। ਉਹ ਲਿਖ ਕੇ ਆਪਣਾ ਸੁਝਾਅ ਸਟੇਜ ਤੇ ਦਾਸ ਨੂੰ ਪਹੁੰਚਾ ਦੇਣ। ਪਰਮਜੀਤ ਸਿੰਘ ਮੇਰੇ ਨਾਲ ਸੈਕਟਰੀ ਦੂਸਰੇ ਹਨ, ਉਹਨਾਂ ਨੂੰ ਪਹੁੰਚਾ ਦੇਣ ਤੇ ਅਸੀਂ ਉਹ ਜ਼ਰੂਰ ਹੀ ਭਾਈ ਮਨਪ੍ਰੀਤ ਸਿੰਘ ਨੂੰ ਜਾਂ ਉਸ ਬੁਲਾਰੇ ਨੂੰ ਜਿਹੜਾ ਬੋਲਿਆ ਹੈ ਉਸ ਦੇ ਨਾਲ ਆਪ ਜੀ ਦੀ ਜ਼ਰੂਰ ਵਿਚਾਰ ਵਟਾਂਦਰਾ ਕਰਾਵਾਂਗੇ। ਉਹ ਬੈਠ ਕੇ ਕੀਤੇ ਜਾ ਸਕਦੇ ਹਨ। ਸਟੇਜ ਤੇ ਖੜਿਆਂ ਇੱਥੋਂ ਜੋ ਬੋਲਦੇ ਹਨ ਬੁਲਾਰੇ, ਉਹਨਾਂ ਦੇ ਜੋ ਭਾਵ ਹੁੰਦਾ ਹੈ ਉਹ ਸਾਰਿਆਂ ਦਾ ਇੱਕੋ ਹੀ ਹੁੰਦਾ ਹੈ, ਪਰ ਅਸੀਂ ਉਸ ਦੇ ਵਿੱਚ ਜੇ ਖੱਲੜ ਪਾ ਲਈਏ ਤੇ ਉਹ ਸਤਿਕਾਰ ਸਤਿਗੁਰਾਂ ਦਾ ਸਤਿਕਾਰ ਨਹੀਂ ਰਹਿੰਦਾ। ਸੋ ਅਸੀਂ ਇਸ ਬਾਰੇ ਬਹੁਤ ਖਿਆਲ ਰੱਖਣਾ ਹੈ। ਆਪ ਜੀ ਨੂੰ ਇਹ ਵੀ ਬੇਨਤੀ ਹੈ, ਗੱਲਾਂ ਤੋਂ ਵੀ ਆਪ ਜੀ ਨੇ ਗੁਰੇਜ਼ ਰੱਖਣਾ, ਖਾਸ ਕਰਕੇ ਬੀਬੀਆਂ ਜਾਂ ਬੱਚੇ ਕਈ ਵਾਰੀ ਬੋਲਣ ਲੱਗ ਪੈਂਦੇ ਹਨ ਤੇ ਬੋਲਣ ਵਾਲੇ ਦਾ ਵੀ ਧਿਆਨ ਉਸ ਪਾਸੇ ਚਲੇ ਜਾਂਦਾ ਹੈ। ਮੈਂ ਹੁਣ ਬੇਨਤੀ ਕਰਾਂਗਾ ਭਾਈ ਪਰਮਜੀਤ ਸਿੰਘ ਜੀ, ਉਹਨਾਂ ਕੋਲ ਵੀ ਹੋਰ ਬੁਲਾਰਿਆਂ ਦੀ ਆਏ ਸਿੱਖ ਸੰਗਤਾਂ ਦੀ ਲਿਸਟ ਹੈ, ਉਹ ਆਪ ਜੀ ਨਾਲ ਦੋ ਮਿੰਟ ਦੇ ਵਿੱਚ ਉਹ ਵੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪਰਮਜੀਤ ਸਿੰਘ ਜੀ।
ਕੀ ਹੋਇਆ ਜੇ ਲੈ ਲਈ ਏ ਜਿੰਦ ਚਾਰ ਮਾਸੂਮਾਂ ਦੀ, ਸਾੜ ਸੁੱਟੂ ਘਰ ਤੇਰਾ ਪਾਪੀ ਹਾਅ ਮਜ਼ਲੂਮਾਂ ਦੀ। ਕਸਮ ਕੁਰਾਨ ਦੀ ਖਾਧੀ ਦੱਸ ਤੁਹਾਥੋਂ ਕੀ ਸਰਿਆ, ਕੁੰਡਲੀਆ ਸਪਦੀਨ ਖਾਲਸਾ ਅਜੇ ਨਹੀਂ ਮਰਿਆ। ਸਤਿਗੁਰਾਂ ਦੀ ਨਿੱਘੀ ਗੋਦ ਅੰਦਰ ਸਜ ਬੈਠੀ ਗੁਰੂ ਲਾਡਲੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਨੂੰ ਦੁਹਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਸਤਿਗੁਰੂ, ਹਾਜ਼ਰ ਨਾਜ਼ਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦਾ ਕੋਟਾਨ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹ ਸੋਝੀ ਬਖਸ਼ੀ ਹੈ ਕਿ ਕੌਮ ਦੇ ਜੋ ਮਸਲੇ ਨੇ ਇਕੱਤਰ ਹੋ ਕੇ ਉਹਨਾਂ ਬਾਰੇ ਵਿਚਾਰ ਕੀਤੀ ਜਾਵੇ। ਔਰ ਮੈਂ ਸਤਿਗੁਰਾਂ ਦਾ ਤਹਿ ਦਿਲੋਂ ਰੋਮ ਰੋਮ ਕਰਕੇ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਇਹ ਜਿਹੜਾ ਕਾਫਲਾ ਆ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਮੁਹਾਜ਼ ਦਾ ਰੂਪ ਧਾਰਨ ਕਰੇ ਔਰ ਜੋ ਸਾਡੇ ਕੌਮੀ ਮਸਲੇ ਨੇ ਜਿਨ੍ਹਾਂ ਬਾਰੇ ਮੈਂ ਇਹ ਸੋਚਦਾ, ਕਈ ਵਾਰੀ ਵੀਰ ਕਹਿੰਦੇ ਜੀ ਦੁਸ਼ਮਣ ਤਗੜਾ, ਦੁਸ਼ਮਣ ਤਗੜਾ ਨਹੀਂ, ਅਸੀਂ ਕਮਜ਼ੋਰ ਹੋ ਗਏ ਹਾਂ। ਤੋ ਇਹਦੇ ਬਾਰੇ ਸਾਨੂੰ ਖੁਦ ਸੋਚਣਾ ਪਏਗਾ। ਸਾਡੇ ਇੰਡੀਆ ਤੋਂ ਆਏ ਨੇ ਸਤਿਕਾਰਯੋਗ ਵੀਰ ਜੀ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ, ਜੋ ਪੰਥਕ ਬੁਲਾਰੇ ਨੇ, ਪ੍ਰਚਾਰਕ ਨੇ। ਪਿਛਲੇ ਦਿਨਾਂ 'ਚ ਕਾਫੀ ਉਹਨਾਂ ਨੂੰ ਸੁਣਨ ਦਾ ਸਮਾਂ ਮਿਲਿਆ ਔਰ ਮੈਂ ਸਮਝਦਾ ਕਿ ਉਹਨਾਂ ਨੇ ਜੋ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਉਹਦੇ 'ਚ ਸਾਨੂੰ ਸਾਡੀ ਕਮਜ਼ੋਰੀ ਜ਼ਿਆਦਾ ਨਜ਼ਰ ਆਉਂਦੀ ਹੈ, ਕਿਉਂਕਿ ਅਸੀਂ ਨਿਤਨੇਮ ਨਾਲੋਂ ਟੁੱਟ ਗਏ ਹਾਂ, ਅਸੀਂ ਗੁਰੂ ਸਾਹਿਬ ਨਾਲੋਂ ਟੁੱਟ ਗਏ ਹਾਂ, ਅਸੀਂ ਆਪਣੇ ਸਮਾਜ ਨਾਲੋਂ ਟੁੱਟ ਗਏ ਹਾਂ, ਅਸੀਂ ਆਪਣੇ ਕਲਚਰ ਨਾਲੋਂ ਟੁੱਟ ਗਏ ਹਾਂ। ਇਸ ਕਰਕੇ ਜਿਹੜਾ ਵੀ ਦਰਖਤ ਜਿਸ ਦੀ ਜੜ੍ਹ ਹਿੱਲ ਜਾਏ, ਉਹਦਾ ਫਿਰ ਕੋਈ ਟਿਕਾਣਾ ਨਹੀਂ ਹੁੰਦਾ ਕਿ ਹੜ੍ਹ ਦੇ ਵਿੱਚ ਉਹ ਕਿੱਥੇ ਜਾ ਕੇ ਰੁਕੇ। ਇਸ ਕਰਕੇ ਜੜ੍ਹਾਂ ਨੂੰ ਮਜ਼ਬੂਤ ਕਰਨ ਦੇ ਲਈ ਆਪਣੇ ਬੱਚਿਆਂ ਨੂੰ ਗੁਰਸਿੱਖੀ ਵੱਲ ਲਿਆਓ ਔਰ ਉਹ ਇੰਨਾ ਕੁ ਜ਼ਰੂਰ ਕਰੇ ਕਿ ਪੜ੍ਹਨ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ। ਤੋ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਜੋ ਸਾਡੇ ਕੋਲੋਂ ਇਸ ਕੰਟਰੀ ਤੋਂ ਬਾਹਰ ਤੋਂ ਜੋ ਸਪੋਰਟ ਆਈ ਹੈ, ਜਿਨ੍ਹਾਂ ਵੀਰਾਂ ਦੀ, ਜਿਨ੍ਹਾਂ ਨੇ ਸਾਨੂੰ ਇਹ ਈਮੇਲ ਕਰਕੇ ਸਪੋਰਟ ਕੀਤੀ ਇਸ ਪ੍ਰੋਗਰਾਮ ਨੂੰ, ਉਹਦੇ ਵਿੱਚ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਗੁਰੂ ਸਿੰਘ ਸਭਾ ਬਠਿੰਡਾ ਤੋਂ ਉਹਨਾਂ ਦੀ ਕਮੇਟੀ ਨੇ, ਵੀਰਾਂ ਨੇ ਸਾਰਿਆਂ ਨੇ ਥੱਲੇ ਸਾਈਨ ਕਰਕੇ ਜਿੱਥੇ ਸਾਨੂੰ ਹੌਸਲਾ ਦਿੱਤਾ, ਉੱਥੇ ਇਹ ਵੀ ਕਿਹਾ ਕਿ ਸਾਡੀ ਫੁੱਲ ਸਪੋਰਟ ਤੁਹਾਡੇ ਨਾਲ ਆ। ਇਹਦੇ ਲਈ ਮੈਂ ਇੱਕ ਵਾਰੀ ਬੇਨਤੀ ਜ਼ਰੂਰ ਕਰੂੰਗਾ ਕਿ ਉਹਨਾਂ ਵੀਰਾਂ ਦੇ ਇੱਕ ਇੱਕ ਜੈਕਾਰਾ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਕਿ ਕਿਉਂਕਿ ਉਹ ਵੀ ਲਾਈਵ ਉੱਥੇ ਸੁਣ ਰਹੇ ਨੇ। ਤੇ ਮੈਂ ਇਹ ਵੀ ਮੈਂਸ਼ਨ ਕਰ ਦਿਆਂ ਕਿ ਅੱਜ ਜੋ ਲਾਈਵ ਪ੍ਰੋਗਰਾਮ ਚੱਲ ਰਿਹਾ ਉਹ ਚੜ੍ਹਦੀ ਕਲਾ ਰੇਡੀਓ ਕੈਲੀਫੋਰਨੀਆ ਤੋਂ, ਖਾਲਸਾ ਬਾਗੀ ਜਾਂ ਬਾਦਸ਼ਾਹ ਰੇਡੀਓ ਡੈਲਸ ਤੋਂ, ਜਸਟਨ ਟੀਵੀ ਡਾਟ ਕਾਮ ਫੇਸਬੁੱਕ ਤੇ, ਸਿੱਖਨੈਟ ਟੀਵੀ ਤੋਂ। ਇਹਨਾਂ ਸਾਰੇ ਹੀ ਸੱਜਣਾਂ ਦਾ, ਇਹਨਾਂ ਦੀ ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਇਸ ਸਮੇਂ ਸਪੋਰਟ ਕਰ ਰਹੇ ਨੇ ਔਰ ਦੁਨੀਆ ਵਿੱਚ ਬੈਠੇ ਹਰ ਗੁਰਸਿੱਖ ਨੂੰ ਇਹ ਮੈਸੇਜ ਪਹੁੰਚਾ ਰਹੇ ਨੇ। ਅਗਲੇ ਸਾਡੇ ਈਮੇਲ ਜੋ ਆਈ ਹੈ ਸਪੋਰਟ, ਕੇਂਦਰੀ ਸਿੰਘ ਸਭਾ ਚੰਡੀਗੜ੍ਹ, ਉਹਨਾਂ ਵੱਲੋਂ ਬਹੁਤ ਹੀ ਵਧੀਆ ਵਿਚਾਰ ਆਪਣੇ ਪੇਸ਼ ਕੀਤੇ ਗਏ ਨੇ। ਅਸੀਂ ਉਸ ਕੇਂਦਰੀ ਗੁਰੂ ਸਿੰਘ ਸਭਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੂਹ ਪ੍ਰਬੰਧਕਾਂ ਵੱਲੋਂ। ਉਸ ਤੋਂ ਅੱਗੇ ਅਖੰਡ ਕੀਰਤਨੀ ਜਥਾ ਯੂਕੇ, ਉਹਨਾਂ ਨੇ ਵੀ ਸਾਨੂੰ ਈਮੇਲ ਕਰਕੇ ਅਸੀਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਇਸ ਪ੍ਰੋਗਰਾਮ ਦੀ ਤੁਹਾਡੀ Nanakshahi Calendar ਔਰ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਹੈ, ਇਹਨਾਂ ਦੋਨਾਂ ਪੁਆਇੰਟਾਂ ਦੇ ਉੱਤੇ ਅਸੀਂ ਤੁਹਾਡੀ ਸਪੋਰਟ ਕਰਦੇ ਹਾਂ। ਤੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ।
ਉਸ ਤੋਂ ਅੱਗੇ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਬਠਿੰਡਾ, ਉੱਥੋਂ ਦੀ ਕਮੇਟੀ ਦਾ ਲੈਟਰ ਸਾਨੂੰ ਪਹੁੰਚਿਆ। ਉਹਨਾਂ ਨੇ ਵੀ ਪੁਰਜੋਰ ਸ਼ਬਦਾਂ ਦੇ ਵਿੱਚ ਸਾਡੀ ਸਪੋਰਟ ਕੀਤੀ ਹੈ। ਸਾਰੇ ਹੀ ਇਹਨਾਂ ਸਪੋਰਟਰ ਵੀਰਾਂ ਦਾ, ਵੈਸੇ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਕੌਮ ਦੇ ਮਸਲੇ ਨੇ ਦੋਨੋਂ ਹੀ, ਜੋ ਕਾਫੀ ਦੇਰ ਤੋਂ ਜਿਨ੍ਹਾਂ ਨੂੰ ਰੜਕਾਇਆ ਜਾ ਰਿਹਾ ਹੈ, ਤੇ ਉਹ ਅੱਜ ਬੁਲਾਰੇ ਸਾਰੇ ਦੱਸਣਗੇ ਕਿ ਕਿਵੇਂ ਕਿਵੇਂ ਇਹ ਸਾਡੇ ਦੋਨੋਂ ਜਿਹੜੇ ਪੁਆਇੰਟ ਜਿਹੜੇ ਅਸੀਂ ਅੱਜ ਵਿਚਾਰਨੇ ਨੇ, Nanakshahi Calendar ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਔਰ ਡੇਰਾਵਾਦ ਬਾਬਾਵਾਦ ਜਿਹੜਾ ਉਹਨੇ ਕਿਵੇਂ ਇਹਨਾਂ ਨੂੰ ਰੋਲਿਆ, ਇਹ ਬੁਲਾਰਿਆਂ ਦੇ ਪਾਸੋਂ ਤੁਸੀਂ ਸੁਣੋਗੇ। ਤੋ ਜੋ ਵੀਰ ਅੱਜ ਇੱਥੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਇੱਕ ਵਾਰੀ, ਬਹੁਤ ਸਾਰੇ ਵੀਰ ਇਹਦੇ ਵਿੱਚ ਉਹ ਨੇ ਜਿਨ੍ਹਾਂ ਨੇ ਕਿਹਾ ਸਾਨੂੰ ਟਾਈਮ ਨਹੀਂ ਚਾਹੀਦਾ, ਪਰ ਮੈਂ ਸਮਝਦਾ ਕਿ ਕੋਈ ਵੀ ਵੀਰ ਭੈਣ ਜੋ ਸਾਡਾ ਇੱਥੇ ਆਇਆ ਉਹਦਾ ਨਾਂ ਲੈ ਕੇ ਉਹ ਦੱਸਣਾ ਜ਼ਰੂਰੀ ਹੈ, ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਤੋ ਸਭ ਤੋਂ ਪਹਿਲਾਂ ਸਾਡੇ ਜੋ ਜਿਨ੍ਹਾਂ ਨੇ ਪਿਛਲੇ ਦੋ ਹਫ਼ਤੇ ਤੋਂ ਸੰਗਤਾਂ ਨੂੰ ਇਹ ਜਾਣੂ ਕਰਵਾਇਆ ਕਿ ਸਾਡਾ ਗੁਰੂ ਸਾਹਿਬ ਤੋਂ ਬਿਨਾਂ ਦੂਸਰਾ ਕੋਈ ਨਹੀਂ, ਔਰ ਇੰਨੀ ਕੁ ਗੱਲ ਸਮਝ ਲਈਏ ਤੇ ਮੇਰਾ ਖਿਆਲ ਹੈ ਵੀ ਸਾਡੇ ਕਾਫੀ ਹੈਲਪ ਹੋਏਗੀ ਸੰਘਰਸ਼ ਨੂੰ। ਸਭ ਤੋਂ ਪਹਿਲਾਂ ਸਾਡੇ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ, ਉਹਨਾਂ ਤੋਂ ਬਾਅਦ ਸਾਡੀ ਜੋ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹਦੇ ਕਰੀਬ ਪੰਜਾਹ ਤੋਂ ਉੱਤੇ ਗੁਰਦੁਆਰਾ ਸਾਹਿਬ ਜਿਨ੍ਹਾਂ ਦੇ ਨਾਲ ਆਲਰੇਡੀ ਇਨ ਟੱਚ ਨੇ, ਉਹਨਾਂ ਵੱਲੋਂ ਭਾਈ ਜਸਵੰਤ ਸਿੰਘ ਜੀ ਹੋਠੀ, ਤੇ ਉਹਨਾਂ ਤੋਂ ਬਾਅਦ ਭਾਈ ਭਾਈ ਸਾਹਿਬ ਜੀ ਲਿਸਟ ਦੇ ਕੇ ਗਏ ਨੇ। ਪ੍ਰਸਿੱਧ ਸਿੱਖ ਵਿਦਵਾਨ ਭਾਈ ਅਸ਼ੋਕ ਸਿੰਘ ਬਾਗੜੀਆ ਨੇ ਵੀ ਸਪੋਰਟ ਕੀਤੀ ਹੈ। ਅਸੀਂ ਉਹਨਾਂ ਵੀਰ ਜੀ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਭਾਈ ਜਸਵੰਤ ਸਿੰਘ ਹੋਠੀ, ਉਹਨਾਂ ਤੋਂ ਬਾਅਦ ਭਾਈ ਸਰਬਜੀਤ ਸਿੰਘ ਜੀ ਸੈਕਰਾਮੈਂਟੋ, ਉਹ ਵੀ ਇੱਥੇ ਪਹੁੰਚੇ ਨੇ ਸਾਡੇ ਕੋਲ। ਭਾਈ ਕੁਲਦੀਪ ਸਿੰਘ ਜੀ ਰੇਡੀਓ ਸ਼ੇਰੇ ਪੰਜਾਬ, ਬਹੁਤ ਹੀ ਨਿਧੜਕ ਸਾਡੇ ਹੋਸਟ ਨੇ। ਭਾਈ ਗੁਰਦੇਵ ਸਿੰਘ ਜੀ ਸੰਧੇਵਾਲੀਆ ਟੋਰਾਂਟੋ ਤੋਂ, ਭਾਈ ਤਰਲੋਚਨ ਸਿੰਘ ਜੀ ਦੀਪਾਲਪੁਰ ਸਾਬਕਾ ਐਸ ਜੀ ਪੀ ਸੀ ਮੈਂਬਰ ਸੈਨੋਜ਼ੇ ਤੋਂ, ਭਾਈ ਰੇਸ਼ਮ ਸਿੰਘ ਜੀ ਬੇਕਰਸਫੀਲਡ ਅਕਾਲੀ ਦਲ ਅੰਮ੍ਰਿਤਸਰ ਸੀਨੀਅਰ ਮੀਤ ਪ੍ਰਧਾਨ ਮਾਨਦਾਓ, ਤੇ ਇਹ ਇੱਥੋਂ ਦੀ ਲੋਕਲ ਸਿਆਸਤ ਦੇ ਵਿੱਚ ਵੀ ਡੈਲੀਗੇਟ ਨੇ ਬੇਕਰਸਫੀਲਡ ਤੋਂ। Doctor Puran Singh Surrey Sikh study of Canada, Malkiat Singh Bassi Baltimore, Bhai Santokh Singh Dallas ਤੋਂ ਸਿੱਖ ਯੂਥ ਅਮਰੀਕਾ ਦੇ ਨੁਮਾਇੰਦੇ ਸਾਡੇ ਕੋਲ ਪਹੁੰਚੇ ਨੇ। ਭਾਈ ਅਜੀਤ ਸਿੰਘ ਰਾਹੀ ਆਸਟ੍ਰੇਲੀਆ ਤੋਂ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜਾ ਦਰਦ ਆ ਇਹ ਪੈਂਡਾ ਨਹੀਂ ਦੇਖਦਾ ਫਿਰ, ਤੇ ਉਹ ਮੰਜ਼ਿਲ ਨੂੰ ਦੇਖਦਾ ਹੈ, ਤੇ ਮੰਜ਼ਿਲ ਵੱਲ ਵਧ ਰਹੇ। ਮੈਂ ਸਮਝਦਾ ਕਿ ਸਤਿਗੁਰ ਬਖਸ਼ਿਸ਼ ਕਰਨਗੇ। ਸਭ ਤੋਂ ਪਹਿਲਾਂ ਜਿਹੜਾ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ। ਤੇ ਬਾਅਦ ਭਾਈ ਸਿੰਘ ਜੀ ਕੈਲ ਕੈਲਗਰੀ ਸਿੱਖ ਸਾਰੇ ਨੇ।
ਤੇ ਉਹ ਉਹਨਾਂ ਤੋਂ ਨਰਿੰਦਰ ਸਿੰਘ ਡੈਲਸ।
ਭਾਈ ਨਰਿੰਦਰ ਸਿੰਘ ਡੈਲਸ ਗੁਰਦੁਆਰਾ ਸਿੰਘ ਸਭਾ ਤੋਂ,
ਜਿਸ ਭਾਈ ਇੰਦਰ ਸਿੰਘ ਬੋਤਲ ਗੁਰਦੁਆਰਾ, ਇੰਦਰਜੀਤ ਸਿੰਘ ਨੈਸ਼ਨਲ ਗੁਰਦੁਆਰਾ ਸਾਹਿਬ ਤੋਂ, ਰਣਜੀਤ ਸਿੰਘ ਭਾਈ ਸਿੰਘ ਸ਼ਿਵਰਾਮੀ ਗੁਰਦੁਆਰਾ ਸਾਹਿਬ ਬਰੈਂਪਟਨ ਤੋਂ, ਭਾਈ ਬਹਾਦਰ ਸਾਹਿਬ ਜੀ ਕੈਂ, ਭਾਈ ਸਿੰਘ ਜੀ ਕੋਚਰ ਗੁਰਦੁਆਰਾ ਸਾਹਿਬ ਲਾਂਪੀਆ, ਦਾਨ ਸਿੰਘ ਜੀ ਜੋ ਬਹੁਤ ਹੀ ਸਤਿਕਾਰਯੋਗ ਸੱਜਣ ਨੇ ਸਾਡੀ ਕਮੇਟੀ ਦੇ ਵਿੱਚ,
ਭਾਈ ਰੇਸ਼ਮ ਸਿੰਘ ਜੀ ਇੰਡੀਆਨਾ ਸਿੱਖ ਸੁਸਾਇਟੀ ਤੋਂ, ਭਾਈ ਦਲਜੀਤ ਸਿੰਘ ਜੀ ਇੰਡੀਆਨਾ ਗੁਰਦੁਆਰਾ ਸਾਹਿਬ ਤੋਂ, ਭਾਈ ਜਗਪਾਲ ਸਿੰਘ ਜੀ ਸਰੀ ਗੁਰਦੁਆਰਾ ਸਾਹਿਬ ਤੋਂ, ਭਾਈ ਹਰਵਿੰਦਰ ਸਿੰਘ ਜੀ ਸੈਨੋਜ਼ੇ ਕੈਲੀਫੋਰਨੀਆ ਤੋਂ, ਭਾਈ ਸੁਖਦੇਵ ਸਿੰਘ ਜੀ ਲੈਥਰੋਪ ਕੈਲੀਫੋਰਨੀਆ ਤੋਂ, ਡਾਕਟਰ ਗੁਰਮੀਤ ਸਿੰਘ ਜੀ ਬਰਸਾਲ ਸੈਨੋਜ਼ੇ ਤੋਂ ਕੈਲੀਫੋਰਨੀਆ ਤੋਂ, ਭਾਈ ਗੁਰਨੇਕ ਸਿੰਘ ਜੀ ਬਾਗੜੀ ਫਰੀਜ਼ਨੋ ਤੋਂ, ਭਾਈ ਜਸਵਿੰਦਰ ਸਿੰਘ ਜੀ ਖਹਿਰਾ ਜਨਰਲ ਸਕੱਤਰ ਗੁਰਦੁਆਰਾ ਸਾਹਿਬ ਸਿੰਘ ਸਭਾ ਸਰੀ ਕੈਨੇਡਾ ਤੋਂ, ਭਾਈ ਕੁੰਦਨ ਸਿੰਘ ਜੀ ਗੁਰਦੁਆਰਾ ਸਿੰਘ ਸਭਾ ਪ੍ਰਧਾਨ ਸਰੀ ਕੈਨੇਡਾ ਤੋਂ, ਭਾਈ ਗੁਰਲਾਲ ਸਿੰਘ ਜੀ ਪੰਜਾਬੀ ਟ੍ਰਿਬਿਊਨ ਸਰੀ ਕੈਨੇਡਾ ਤੋਂ, ਭਾਈ ਰਿਸ਼ਪਾਲ ਸਿੰਘ ਫਰਿਜ਼ਨੋ ਕੈਲੀਫੋਰਨੀਆ ਤੋਂ, ਭਾਈ ਸੁਰਿੰਦਰ ਸਿੰਘ ਜੀ ਸ਼ੇਰਗੜ੍ਹ ਕਲੋਨਾ ਬੀਸੀ ਕੈਨੇਡਾ ਤੋਂ, ਭਾਈ ਮਨਦੀਪ ਸਿੰਘ ਵਰਨਨ ਸਰੀ ਬੀਸੀ ਕੈਨੇਡਾ ਤੋਂ, ਭਾਈ ਜਗਤਾਰ ਸਿੰਘ ਜੀ ਸੰਧੂ ਦਸ਼ਮੇਸ਼ ਦਰਬਾਰ ਸਰੀ ਕੈਨੇਡਾ ਤੋਂ, ਭਾਈ ਮਨਜੀਤ ਸਿੰਘ ਜੀ ਧਾਮੀ ਜਨਰਲ ਸਕੱਤਰ ਗੁਰਦੁਆਰਾ ਦਸ਼ਮੇਸ਼ ਦਰਬਾਰ ਸਰੀ, ਭਾਈ ਕੁਲਦੀਪ ਸਿੰਘ ਜੀ ਜਸਪਾਲ ਸਰੀ ਕੈਨੇਡਾ ਤੋਂ, ਭਾਈ ਅਮਰੀਕ ਸਿੰਘ ਜੀ ਸਹੂਲਤਾ ਸਰੀ ਤੋਂ, ਭਾਈ ਹਰਕੀਰਤ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਗਾਰਡੀਅਨ ਅਖਬਾਰ ਜੋ ਕਾਫੀ ਲੰਬੇ ਸਮੇਂ ਤੋਂ ਚਲਾ ਰਹੇ ਨੇ, ਤੇ ਉਹ ਸਾਰੀ ਟੀਮ ਸਮੁੱਚੇ ਟੀਮ ਜਿਹੜੀ ਆ ਉਹਨਾਂ ਵੀਰਾਂ ਦਾ ਵੀ ਧੰਨਵਾਦ, ਉਹ ਉੱਥੇ ਪਹੁੰਚੇ ਨੇ। ਭਾਈ ਗੁਰ- ਗੁਰਪ੍ਰੀਤ ਸਿੰਘ ਜੀ ਸਹੂਲਤਾ ਚਲਾ ਸਰੀ ਕੈਨੇਡਾ ਤੋਂ, ਸਿੰਘ ਸਭਾ ਕੈਨੇਡਾ ਅਮਰਜੀਤ ਸਿੰਘ ਹੁੰਦਲ, ਗੁਰਪਿੰਦਰ ਸਿੰਘ, ਰਸ਼ਮਿੰਦਰ ਸਿੰਘ ਵਿਕਟੋਰੀਆ, ਇਹ ਸਾਰੇ ਵੀਰ ਵਿਕਟੋਰੀਆ ਤੋਂ ਆਏ ਨੇ ਕੈਨੇਡਾ ਤੋਂ, ਭਾਈ ਸੁਰਜੀਤ ਸਿੰਘ ਜੀ ਸਰੀ, ਕਸ਼ਮੀਰ ਸਿੰਘ ਜੀ ਸੀ ਕੈਨੇਡਾ ਤੋਂ, ਭਾਈ ਜਗਜੀਤ ਸਿੰਘ ਜੀ ਸੰਧੂ, ਮਨਜੀਤ ਸਿੰਘ ਜੀ ਸੰਧੂ, ਅਹ ਭਾਈ ਮਨਜੀਤ ਸਿੰਘ ਧਾਰੀਵਾਲ, ਭਾਈ ਲਖਵਿੰਦਰ ਸਿੰਘ ਜੀ ਜੋ, ਭਾਈ ਪਰਮਜੀਤ ਸਿੰਘ ਕਲੇਰ, ਇਹ ਸਾਰੇ ਵੀਰ ਗੁਰਦੁਆਰਾ ਸਾਹਿਬ ਲੰਡਨ ਤੋਂ, ਅਹ, ਬੈਲਗੀਅਮ ਤੋਂ ਪਹੁੰਚੇ ਨੇ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਕੋਈ ਨਾਂ ਰਹਿ ਗਿਆ ਹੋਵੇ ਤੇ ਉਹ ਇਹ ਆਪਣੀ ਆਪਣੀ ਸਟੇਜ ਸਮਝ ਕੇ ਮੈਂ ਸਮਝਦਾ ਕਿ ਉਹਨਾਂ ਦੀ ਪੂਰੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਨਾਂ ਜ਼ਰੂਰ ਆਪਣੇ ਇੱਥੇ ਕਿਸੇ ਮਿਸਟੇਕ ਕੋਈ ਹੋ ਜਾਂਦੀ ਕਈ ਵਾਰੀ, ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇੱਥੇ ਜ਼ਰੂਰ ਆ ਕੇ ਆਪਣਾ ਨਾਂ ਲਿਖਾਓ ਜੀ, ਕੋਈ ਵੀਰ ਦਾ ਨਾਂ ਰਹਿ ਗਿਆ। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਭਾਈ ਸਾਹਿਬ ਅਹ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਸੰਭਾਲਣ ਤੇ ਅਗਲੀ ਕਾਰਵਾਈ ਸ਼ੁਰੂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਨ ਭਾਈ ਪਰਮਜੀਤ ਸਿੰਘ ਜੀ।